ਅੱਜ ਜੀ ਆਪਾਂ ਪ੍ਰਚਾਰ ਕਰ ਰਹੇ ਹਾਂ ਜੀ ਸ਼ਮਿੰਦਰ ਕੋਟਲੀ ਜੀ, ਜਿਹੜਾ ਕਿ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਮੱਲਨ ਤੋਂ ਖੜੇ ਹੋਏ ਨੇ ਤੇ ਬਲਾਕ ਸੰਮਤੀ ਤੋਂ ਖੜੇ ਹੋਏ ਨੇ ਇਸ ਪਿੰਡੋਂ ਆਪਣੇ ਠਾਣਾ ਸਿੰਘ ਜੀ ਦੇ ਘਰੋਂ ਸੁਖਪ੍ਰੀਤ ਕੌਰ ਜੀ। ਤੇ ਇਹ ਮੈਂ ਸਮਝਦਾ ਜੀ ਇਕੱਲੇ ਇਹਨਾਂ ਦਾ ਇਲੈਕਸ਼ਨ ਨਹੀਂ, ਸਾਰਾ ਕੋਟਲੀ ਪਿੰਡ ਹੀ ਸਾਡੇ ਨਾਲ ਤੁਰਿਆ ਫਿਰਦਾ ਜੀ। ਤੁਸੀਂ ਆਸੇ-ਪਾਸੇ ਦੇਖ ਰਹੇ ਹੋ, ਘੱਟੋ ਘੱਟ ਡੇਢ ਦੋ ਸੌ ਬੰਦਾ ਆਪਣੇ ਸਮਰਥਨ ਤੇ ਇਹਨਾਂ ਦੇ ਉਤਰਿਆ ਹੋਇਆ ਇਸ ਟਾਈਮ ਸੜਕਾਂ ਤੇ, ਸਾਡੇ ਨਾਲ ਡੋਰ ਟੂ ਡੋਰ ਕਰਾ ਰਹੇ ਆ ਸਵੇਰ ਦੇ। ਤੇ ਇਹ ਸਾਰਾ ਸਾਰੇ ਜਾਣੇ ਜਿੰਨੇ ਇੱਥੇ ਖੜੇ ਆ, ਸਾਰੇ ਆਪਦਾ ਨਿੱਜੀ ਇਲੈਕਸ਼ਨ ਸਮਝ ਰਹੇ ਆ, ਇਹ ਕਿਸੇ ਵਾਸਤੇ ਨਹੀਂ, ਇਹ ਆਪਦੇ ਵਾਸਤੇ ਪ੍ਰਚਾਰ ਕਰ ਰਹੇ ਆ। ਤੇ ਜਿੱਥੇ ਵੀ ਅਸੀਂ ਜਾ ਰਹੇ ਹਾਂ, ਲੋਕਾਂ ਦਾ ਬੜਾ ਪੋਜ਼ਿਟਿਵ ਰਿਸਪਾਂਸ ਮਿਲ ਰਿਹਾ। ਲੋਕ ਕੰਮਾਂ ਤੋਂ ਖੁਸ਼ ਨੇ, ਸਰਕਾਰ ਦੇ ਕੰਮਾਂ ਤੋਂ ਖੁਸ਼ ਨੇ। ਐਮਐਲਏ ਸਾਹਿਬ ਦੀਆਂ ਹੁਣ ਤੱਕ ਸਾਲ 'ਚ ਜੋ ਜੋ ਉਹਨਾਂ ਨੇ ਕੰਮ ਕੀਤੇ ਆ, ਖਾਲ ਬਣੇ ਆ, ਸੀਵਰੇਜ ਦੀ ਪਾਈਪਲਾਈਨ ਪਈ ਆ, ਵਾਟਰ ਵਰਕਸ ਥਾਂ ਥਾਂ ਤੇ ਬਣ ਰਹੇ ਆ, ਸਾਰੇ ਇਸ ਕੰਮ ਕਰਨ ਤੋਂ ਖੁਸ਼ ਹੋ ਕੇ ਬੜਾ ਪੋਜ਼ਿਟਿਵ ਰਿਸਪਾਂਸ ਦੇ ਰਹੇ ਆ ਜੀ। ਦੇਖੋ ਜੀ, ਹੱਕ ਤਾਂ ਸਭ ਦਾ ਹੀ ਆ ਇਲੈਕਸ਼ਨ ਲੜਨ ਦਾ। ਐਤਕੀ ਆਪਾਂ ਪਹਿਲੀ ਗੱਲ ਤਾਂ ਕਿਸੇ ਨੂੰ ਕਾਗਜ਼ਨਾਮੀ ਭਰਨ ਤੋਂ ਰੋਕਿਆ ਨਹੀਂ, ਨਾ ਕੋਈ ਅੜਿੱਕਾ ਲਾਇਆ। ਆਪਾਂ ਖੁੱਲਾ ਸੱਦਾ ਦਿੱਤਾ ਵੀ ਆਪਦੇ ਕੋਈ ਕਾਗਜ਼ ਪੱਤਰ ਤੁਹਾਡੇ ਰਹਿ ਨਾ ਜਾਣ, ਆਪਦੇ ਆ ਕੇ ਸਹੀ ਕਾਗਜ਼ ਪੱਤਰ ਭਰੋ। ਫਿਰ ਸਾਡੇ ਤੇ ਚੀਜ਼ ਮੜ੍ਹਨੀ ਬੜੀ ਸੌਖੀ ਲੱਗਦੀ ਹੈ ਸਰਕਾਰ ਤੇ ਕਿ ਵੀ ਇਹਨਾਂ ਨੇ ਧੱਕਾ ਕਰਤਾ, ਸਾਡੇ ਕਾਗਜ਼ ਕੈਂਸਲ ਕਰਤੇ। ਕਾਗਜ਼ ਸਾਰਿਆਂ ਨੇ ਭਰੇ ਆ ਜੀ, ਸਭ ਦਾ ਇਲੈਕਸ਼ਨ ਲੜਨ ਦਾ ਹੱਕ ਆ ਤੇ ਜਿਹੜਾ ਜਿਹਨੂੰ ਲੋਕ ਸਮਰਥਨ ਦੇਣਗੇ ਜੀ, ਉਹ ਜੇਤੂ ਹੋਊਗਾ ਜੀ। ਕੱਲ ਉਹਨਾਂ ਦਾ ਆਇਆ ਸੀਗਾ ਬਿਆਨ, ਬਟ ਮੈਨੂੰ ਨਾਲ ਦੀ ਨਾਲ ਖਬਰ ਇਹ ਵੀ ਆਈ ਵੀ ਉਹਨਾਂ ਨੇ ਆਪਦੇ ਬਿਆਨਾਂ ਤੋਂ ਯੂ ਟਰਨ ਮਾਰ ਲਿਆ, ਵੀ ਇੱਕ ਪ੍ਰੈਸ ਨੋਟ ਰਿਲੀਜ਼ ਕੀਤਾ ਸਾਡੇ ਤੁਹਾਡੇ ਪੱਤਰਕਾਰ ਭਰਾ ਨੇ ਕਿ ਵੀ ਉਹ ਚੀਜ਼ ਉਹ ਰਿਟਨ ਚ ਨਾ ਹਜੇ ਪ੍ਰੈਸ ਰਿਲੀਜ਼ ਕਰੇ ਵੀ ਉਹਨਾਂ ਨੇ ਜਿਹੜਾ ਬਿਆਨ ਦਿੱਤਾ। ਸੋ ਪਹਿਲਾਂ ਮੈਨੂੰ ਲੱਗਦਾ ਇਹਨਾਂ ਨੂੰ ਆਪਦੀ ਕੋਰ ਕਮੇਟੀ ਨਾਲ ਰਾਇ ਕਰਨੀ ਚਾਹੀਦੀ ਸੀ ਇਹ ਬਿਆਨ ਦੇਣ ਤੋਂ ਪਹਿਲਾਂ, ਜਿਹੜੀ ਕਿ ਉਹਨਾਂ ਨੇ ਕੀਤੀ ਨਹੀਂ, ਤੇ ਸ਼ਾਇਦ ਉਹਨਾਂ ਨੇ ਹੁਣ ਇਸੇ ਕਾਰਨ ਯੂ ਟਰਨ ਮਾਰਿਆ ਜੀ।
ਜਿਸ
ਦੇਖੋ ਜੀ, ਅਸੀਂ ਤਾਂ ਚਾਰ ਜੀ ਆਂ ਘਰ ਦੇ। ਮੇਰੀ ਜ਼ਿਆਦਾ ਡਿਊਟੀ ਵੈਸੇ ਗਿੱਦੜਬਾਹਾ ਸ਼ਹਿਰ ਪਿੰਡ 'ਚ ਹੁੰਦੀ ਆ, ਬਟ ਚਲੋ ਹੁਣ ਆਪਾਂ ਇਲੈਕਸ਼ਨਾਂ ਕਰਕੇ ਪਿੰਡਾਂ 'ਚ ਵੀ ਮੇਰਾ ਰੁਝੇਵਾਂ ਵੱਧ ਰਿਹਾ ਹੌਲੀ ਹੌਲੀ। ਤੇ ਅਸੀਂ ਤਾਂ ਦਿਨ ਰਾਤ ਆਪਦਾ ਕੰਮ ਕਦੇ ਕੋਈ ਵੇਖਿਆ ਨਹੀਂ ਜੀ, ਲੋਕਾਂ ਦੀ ਸੇਵਾ 'ਚ ਹੀ ਲੱਗੇ ਰਹਿੰਦੇ ਆ। ਪਰ ਜਿੱਥੇ ਵੀ ਜਾਂਦੇ ਆ, ਲੋਕ ਕਦੇ ਕੋਈ ਐ ਨੀਗਾ ਕਿ ਸਾਨੂੰ ਆਪਣਾ ਨਿੰਦਦੇ ਆ ਜਾਂ ਸਹੀ ਬੁਲਾਉਂਦੇ ਨਹੀਂ, ਬੜਾ ਪਿਆਰ ਮਿਲਦਾ ਜਿੱਥੇ ਵੀ ਜਾਂਦੇ ਆ। ਬਿਲਕੁਲ ਜੀ, ਅਸੀਂ ਪਿੱਛੇ ਜਿਹੇ ਆਪਣਾ ਤਿੰਨ ਚਾਰ ਘਰਾਂ 'ਚ ਗਏ, ਉੱਥੇ ਸਭ ਨੇ ਇਸੇ ਚੀਜ਼ ਦੀ ਸਿਫਤ ਕੀਤੀ ਵੀ ਜੇ ਕੋਈ ਨਸ਼ਿਆਂ ਲਈ ਲੜ ਰਿਹਾ ਸਭ ਤੋਂ ਜ਼ਿਆਦਾ ਵੀ ਕੋਟਲੀ ਪਿੰਡ 'ਚੋਂ, ਤਾਂ ਸ਼ਮਿੰਦਰ ਜੀ ਇਸ ਚੀਜ਼ ਤੇ ਬਹੁਤ ਜ਼ਿਆਦਾ ਪੈਰਵਾਈ ਕਰ ਰਹੇ ਆ। ਜਿਹੜੇ ਨੌਜਵਾਨ ਸਾਥੀ ਆ, ਯੂਥ ਆ, ਉਹਨਾਂ ਨੂੰ ਨਸ਼ਿਆਂ 'ਚੋਂ ਕੱਢ ਵੀ ਰਹੇ ਆ ਤੇ ਲੋਕਾਂ ਨੂੰ ਸਹੀ ਰਸਤੇ 'ਚ ਪਾ ਰਹੇ ਆ। ਪਰਮਾਤਮਾ ਦੀ ਬੜੀ ਕਿਰਪਾ ਜੀ ਆ, ਜਿਹਨੇ ਸੰਗੀ ਸਾਥੀ ਖੜੇ ਆ, ਬਜ਼ੁਰਗ ਖੜੇ ਆ, ਨੌਜਵਾਨ ਵੀਰ ਖੜੇ ਆ, ਸਭ ਦਾ ਬਹੁਤ ਸਾਥ ਮਿਲ ਰਿਹਾ। ਮੈਂ ਸਮਝਦਾ ਜੀ ਪਰਮਾਤਮਾ ਦੀ ਕਿਰਪਾ ਨਾਲ ਇਸ ਟਾਈਮ ਸਾਡਾ ਕੋਈ ਮੁਕਾਬਲਾ ਨਹੀਂਗਾ। ਤੁਸੀਂ ਦੇਖਿਓ, ਬੜੇ ਆਪਣਾ ਸਾਫ਼ ਸੁਥਰੇ ਰਿਜ਼ਲਟ ਆਉਣਗੇ ਤੇ ਬੜੀ ਵੱਡੇ ਲੀਡ ਨਾਲ ਜਿੰਨੇ ਸਾਡੇ ਕੈਂਡੀਡੇਟ ਆ ਸਾਰੇ ਜੇਤੂ ਰਹਿਣਗੇ। ਸੁਨੇਹਾ ਜੀ ਕਿ ਦੇਖੋ, ਆਪਾਂ ਨਾਰਾ ਦਿੱਤਾ ਸੀਗਾ ਜੀ ਕਿ ਅਠਾਈ ਸਾਲ ਬਨਾਮ ਢਾਈ ਸਾਲ। ਜਿਹੜੇ ਪਿਛਲੇ ਐਮਐਲਏ ਅਠਾਈ ਸਾਲਾਂ 'ਚ ਨਹੀਂ ਕੰਮ ਕਰ ਪਾਏ, ਆਪਾਂ ਢਾਈ ਸਾਲ 'ਚ ਕਰਕੇ ਵਿਖਾਵਾਂਗੇ। ਤੇ ਸਾਲ ਦਾ ਰਿਪੋਰਟ ਕਾਰਡ, ਤਕਰੀਬਨ ਸਾਲ ਹੋ ਗਿਆ ਸਾਨੂੰ ਐਮਐਲਏ ਬਣਿਆ ਨੂੰ, ਡੇਢ ਸਾਲ ਹੋਰ ਰਹਿ ਗਿਆ।
ਤੇ ਸਾਲ ਦਾ ਤੁਸੀਂ ਰਿਪੋਰਟ ਕਾਰਡ ਚੈੱਕ ਕਰ ਲਓ, ਪਿਛਲੇ ਅਠਾਈ ਸਾਲਾਂ ਤੇ ਭਾਰੂ ਪੈਂਦਾ। ਮੈਂ ਸ਼ਹਿਰ ਦਾ ਜਿਵੇਂ ਇੰਚਾਰਜ ਹਾਂ ਜੀ, ਸ਼ਹਿਰ 'ਚ ਸੋਲਾਂ ਕਰੋੜ ਦਾ ਸੀਵਰੇਜ ਕੰਪਲੀਟ ਹੋਇਆ, ਨਵਾਂ ਵਾਟਰ ਵਰਕਸ ਬਣ ਰਿਹਾ ਤੇ ਕੰਮ ਕੰਮ ਚੱਲ ਰਿਹਾ। ਪਿੰਡਾਂ 'ਚ ਵੀ ਤੁਸੀਂ ਦੇਖ ਲਓ, ਖਾਲ ਬਣ ਰਹੇ ਆ ਨਵੇਂ, ਪੁਰਾਣੇ ਖਾਲ ਢਹਿ ਰਹੇ ਆ, ਨਵੇਂ ਬਣ ਰਹੇ ਆ। ਜਿਹੜੇ ਮਰਜ਼ੀ ਪਿੰਡ 'ਚ ਜਾ ਵੜੋ, ਸਾਰੇ ਖਾਲ ਪਾਸ ਹੋਏ ਹੋਏ ਆ। ਅਸੀਂ ਆਮ ਆਦਮੀ ਪਾਰਟੀ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦੇ ਆ, ਜਿਹੜੇ ਮੇਰੇ ਪਿਤਾ ਨੂੰ ਬਹੁਤ ਵੱਧ ਚੜ੍ਹ ਕੇ ਸਪੋਰਟ ਕਰ ਰਹੇ ਆ ਤੇ ਕਿਸੇ ਗੱਲ ਤੇ ਉਹਨਾਂ ਨੂੰ ਇਨਕਾਰ ਨਹੀਂ ਕਰਦੇ। ਜੋ ਉਹ ਮੰਗਾਂ ਲੈ ਕੇ ਜਾਂਦੇ ਆ, ਤਕਰੀਬਨ ਸਾਰੀਆਂ ਪੂਰੀਆਂ ਕਰਦੇ ਆ। ਕੋਈ ਅੰਡਰਪਾਸ ਜਾਂ ਓਵਰਬ੍ਰਿਜ ਬਣੇ ਤਾਂ ਫਾਈਨਲੀ ਚਲੋ ਉਹ ਗਿੱਦੜਬਾਹਾ ਚ ਆ ਰਿਹਾ। ਤੇ ਇਹਦਾ ਜਿਹੜਾ ਨਕਸ਼ਾ ਵੈਸੇ ਮੇਰੇ ਪਿਤਾ ਨੇ ਤਿਆਰ ਕੀਤਾ ਸੀ। ਇਹ ਪਹਿਲਾਂ ਬੈਂਟਾਬਾਦ ਦੇ ਉੱਪਰੋਂ ਜੀ ਜਾ ਰਿਹਾ ਸੀਗਾ ਜਿਹੜਾ ਬ੍ਰਿਜ ਸੀਗਾ, ਓਵਰਬ੍ਰਿਜ। ਤਾਂ ਜਦੋਂ ਸੈਂਟਰ ਵੱਲੋਂ ਬਿੱਟੂ ਸਾਹਿਬ ਨੇ ਸਾਨੂੰ ਆਪਣਾ ਦੱਸਿਆ ਵੀ ਕਿਵੇਂ ਬਣਨਾ ਚਾਹੀਦਾ, ਪੁੱਛਿਆ ਉਹਨਾਂ ਨੇ ਸਾਨੂੰ, ਤਾਂ ਮੇਰੇ ਪਿਤਾ ਨੇ ਨਕਸ਼ਾ ਦਿੱਤਾ ਸੀ ਸਾਰਾ ਤਿਆਰ ਕਰਕੇ ਵੀ ਜੇ ਆਪਾਂ ਲੰਬੀ ਫਾਟਕ ਕੋਲ ਦੀ ਪੁਲ ਓਵਰਪਾਸ ਆ ਜਿਹੜਾ ਓਵਰਬ੍ਰਿਜ ਆ ਉਹ ਕੱਢਾਂਗੇ ਤਾਂ ਜ਼ਿਆਦਾ ਫਾਇਦੇਮੰਦ ਰਹੂਗਾ। ਸੋ ਚਲੋ ਉਹ ਫਾਈਨਲੀ ਆਪਣੀ ਸੈਂਟਰ ਨੇ ਸੁਣੀ ਆ, ਸੈਂਟਰ ਸਰਕਾਰ ਅੱਸੀ ਕਰੋੜ ਰੁਪਈਆ ਦੇ ਰਹੀ ਆ। ਸੋ ਬੜੀ ਖੁਸ਼ੀ ਦੀ ਗੱਲ ਹੈ ਜੀ ਇਹ।